ਸਭ ਮਨਾਈ ਹੈ।
ਮੈਂ ਵਰਿਆਮ ਸਿੰਘ ਝੰਜੋਟੀ, ਪ੍ਰਧਾਨ ਵਿਧਾਨ ਸਭਾ ਹਲਕਾ ਰਾਜਾ ਸਾਂਸੀ ਤੋਂ, ਤੇ ਮੈਂ ਆਪਣੇ ਸਾਥੀਆਂ ਸਮੇਤ ਆਇਆ ਇੱਥੇ। ਸਾਥੀਓ, ਅੱਜ ਹੀ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਦਾ 133ਵਾਂ ਜਨਮ ਦਿਹਾੜਾ ਜਿਹੜਾ ਹੈ, ਬੜੀ ਸ਼ਰਧਾ ਪੂਰਵਕ ਮਨਾ ਰਹੇ ਹਾਂ, ਕਿਉਂਕਿ ਇਹ ਹਰ ਸਾਲ ਹੀ ਸਾਡੇ ਇਲਾਕੇ ਦੇ ਵਸਨੀਕ ਔਰ ਹਲਕਾ ਅਟਾਰੀ, ਹਲਕਾ ਮਜੀਠਾ, ਸਾਰੇ ਦਿਹਾਤੀ ਅੰਮ੍ਰਿਤਸਰ ਤੋਂ ਹੀ ਅਸੀਂ ਡਾਕਟਰ ਸਾਹਿਬ ਦਾ ਬੜੇ ਪੱਧਰ ਤੇ ਦਿਨ ਮਨਾ ਰਹੇ ਹਾਂ। ਮੈਂ ਸਾਰੀ ਸਮੂਹ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਅੱਗੇ ਤੋਂ ਆਸ ਤੇ ਉਮੀਦ ਕਰਦਾ ਹਾਂ ਕਿ ਇਸੇ ਤਰ੍ਹਾਂ ਹੀ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦਾ ਦਿਨ ਅਸੀਂ ਮਨਾਉਂਦੇ ਆਏ ਹਾਂ ਤੇ ਮਨਾਉਂਦੇ ਹੀ ਰਹਾਂਗੇ।
ਇੱਕ ਜੀ ਝੰਜੋਟੀ ਸਾਹਿਬ, ਜਿਨ੍ਹਾਂ ਨੇ ਭਾਰਤ ਦੇਸ਼ ਦਾ ਸੰਵਿਧਾਨ ਲਿਖਿਆ ਸੀ, ਉਹ ਪੂਰਾ ਲਾਗੂ ਕਿਉਂ ਨਹੀਂ ਹੋ ਰਿਹਾ? ਇਹਦੇ ਬਾਰੇ ਕੀ ਕਹਿਣਾ?
ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਨੇ ਜਦੋਂ ਸੰਵਿਧਾਨ ਲਿਖਿਆ, ਲਿਖਣ ਦੇ ਵਿੱਚ ਜੋ ਗਰੀਬ ਲੋਕ ਸੀ, ਦਲਿਤ ਸਮਾਜ ਦੇ ਲੋਕ ਸੀ, ਐਸਸੀ ਲੋਕ ਸੀ, ਉਹਨਾਂ ਨੂੰ ਹੱਕ ਹਕੂਕ ਕੋਈ ਨਹੀਂ ਸੀ। ਉਹਨਾਂ ਨੇ ਸਾਰੇ ਦਲਿਤ ਸਮਾਜ ਦੀ ਗੱਲ ਕੀਤੀ, ਇੱਕ ਬਰਾਬਰਤਾ ਲਿਆਉਣ ਦੀ ਗੱਲ ਕੀਤੀ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਵੀ ਬਰਾਬਰ ਦੀ ਗੱਲ ਕੀਤੀ ਆ। ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਨੇ ਵੀ ਆਖਿਆ, ਜਾਤ ਤੋੜੋ, ਸਮਾਜ ਜੋੜੋ, ਇਸ ਕਰਕੇ ਉਹਨਾਂ ਬਰਾਬਰ ਤੇ ਲਿਆਉਣ ਦੀ ਗੱਲ ਕੀਤੀ। ਪਰ ਇਹ ਮਨੂਵਾਦ ਲੋਕ ਅਜੇ ਵੀ ਸਾਡੇ ਭਾਰਤ ਦੇ ਵਿੱਚ ਬੈਠੇ ਆ, ਜਿਹੜੇ ਸਾਡੇ ਸੰਵਿਧਾਨ ਨੂੰ ਪੂਰਾ ਲਾਗੂ ਨਹੀਂ ਕਰਦੇ। ਪਰ ਰਾਜ ਭਾਗ ਜਿਹੜਾ ਆ ਉਹਨਾਂ ਮਨੂਵਾਦ ਲੋਕਾਂ ਦਾ, ਇਹ ਮਨੂਵਾਦ ਲੋਕ ਨਹੀਂ ਚਾਹੁੰਦੇ ਵੀ ਇਹ ਜਿਹੜੇ ਦਲਿਤ ਸਮਾਜ ਦੇ ਲੋਕ ਆ, ਇਹ ਵੀ ਸਾਡੇ ਬਰਾਬਰ ਤੇ ਆਣ ਬੈਠਣ।
ਉਹਨਾਂ ਨੇ ਕਿਹਾ ਸੀ, ਸਾਡੇ ਜਦੋਂ ਸੰਵਿਧਾਨ ਲਾਗੂ ਹੋਣ ਲੱਗਾ ਸੀ, ਲਿਖਿਆ ਸੀ ਕਿ ਜਿਹੜੀ ਸਾਡੇ ਐਸਸੀ, ਬੀਸੀ, ਉਹਨਾਂ ਦੀ ਇੱਕ ਵੋਟ ਉਹਨਾਂ ਦੀ ਪਈ, ਇਹਨਾਂ ਦੇ ਦੋ ਵੋਟਾਂ ਗਿਣੀਆਂ ਜਾਣਗੀਆਂ। ਉਹ ਕਿਉਂ, ਮਤਲਬ ਕਿਉਂ ਨਹੀਂ ਕਰ ਰਹੇ ਮਤਲਬ ਇਹ?
ਇਹਨਾਂ ਜਦੋਂ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਨੇ ਸਾਨੂੰ ਅੰਗਰੇਜ਼ ਸਰਕਾਰ ਦੇ ਕੋਲੋਂ ਜੱਦੋ-ਜਹਿਦ ਕਰਕੇ ਇਹ ਹੱਕ ਲਿਆ ਕੇ ਦਿੱਤੇ, ਉਦੋਂ ਹੀ ਜਦੋਂ ਦੋਹਰੀ ਵੋਟ ਦਾ ਹੱਕ ਲਿਆ ਕੇ ਦਿੱਤਾ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਨੇ 1932 ਦੇ ਵਿੱਚ, ਇਹਨੇ ਮਨੂਵਾਦ ਲੋਕਾਂ ਨੇ, ਜਿਹਨੂੰ ਲੋਕ ਮਹਾਤਮਾ ਗਾਂਧੀ ਕਹਿੰਦੇ ਆ, ਇਹ ਬਹੁਤ ਜ਼ਿਆਦਾ ਮਨੂਵਾਦਾਂ ਦੇ ਵਿਰੁੱਧ ਸੀ। ਇਹਨੇ ਉਦੋਂ ਹੀ ਮਰਨ ਵਰਤ ਰੱਖ ਕੇ ਸਾਡੀ ਵੋਟ ਉਦੋਂ ਕਟਾਤੀ। ਹੁਣ ਇਹ ਦੂਜੀ ਵੋਟ ਜਿਹੜੀ ਆ, ਇਹ ਲਾਗੂ ਨਹੀਂ ਅਜੇ ਕਰਨੇ ਚਾਹੁੰਦੇ। ਹਾਂ, ਜਦੋਂ ਬਹੁਜਨ ਸਮਾਜ ਪਾਰਟੀ ਦਲਿਤ ਲੋਕਾਂ ਦਾ ਸਮਾਜ ਦੇ ਰਾਜ ਆਏਗਾ, ਉਦੋਂ ਜਿਹੜੀਆਂ ਦੋਵੇਂ ਵੋਟਾਂ ਲਾਗੂ ਹੋਣਗੀਆਂ।
ਦੂਜੀ ਇੱਕ ਗੱਲ ਹੋਰ ਤੁਹਾਡੇ ਨਾਲ ਕਰਨੀ ਪ੍ਰਧਾਨ ਜੀ, ਵੀ ਆਪਣੇ ਬਹੁਤ ਕਾਂਸ਼ੀ ਰਾਮ ਜੀ ਨੇ ਜਦ ਕਿ ਔਰ ਸਾਡੀ ਬਹੁਜਨ ਸਮਾਜ ਬਹੁਤ ਚ ਉਹਦੀ ਯੂਪੀ ਚ ਤੁਹਾਡੀ ਪਰ ਪੰਜਾਬ ਚ ਆ ਕੇ ਕਿਉਂ, ਮਤਲਬ ਪਹਿਲੇ ਯਕਦਮ ਆਏ ਤੁਹਾਡੇ ਐਮਐਲਏ ਬਣੇ ਆ, ਕਿਉਂ ਥੋੜਾ ਜਿਹਾ ਕਿਉਂ ਨਹੀਂ ਤੁਹਾਡੇ ਨਾਲ ਜੁੜ ਰਹੀ ਜਾਂ ਕੀ ਆਪਣੇ ਕਰਮੀਆਂ ਕਿ ਜਾਂ ਅਣਦੇਖੀ ਜਾ ਰਹੀ?
ਹਾਂਜੀ, ਹਾਂਜੀ। ਮੈਂ ਤੁਹਾਡੇ ਚੈਨਲ ਤੋਂ ਕਹਿਣਾ ਚਾਹੁੰਦਾ ਹਾਂ ਕਿ ਵਰਕਰਾਂ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਨੇ ਜੱਦੋ-ਜਹਿਦ ਬਹੁਤ ਜ਼ਿਆਦਾ ਕਿਹਾ, ਇਹ ਨਹੀਂ ਚਾਹੁੰਦੇ ਵੀ ਇਹਨਾਂ ਲੋਕਾਂ ਦਾ ਰਾਜ ਆ ਜੇ। ਇਹ ਸਾਡੇ ਲੋਕਾਂ ਨੂੰ ਪਾੜਦੇ ਆ, ਪਾੜ ਕੇ ਤੇ ਆਪਣੀ ਕਰਦੇ ਆ। ਇਹ ਆ ਜਿਹੜੇ ਇੱਥੇ ਇਲਾਕੇ ਉਹਨਾਂ ਲੋਕਾਂ ਨੂੰ ਵੋਟ ਪਾ ਦਿੰਦੇ ਆ। ਇਹ ਜਿਹੜਾ ਸੰਘਰਸ਼ ਆ, ਸਾਡੀ ਇਹ ਕੋਈ ਪਾਰਟੀ ਨਹੀਂ, ਇਹ ਸਾਡੇ ਲੋਕਾਂ ਦਾ ਸੰਘਰਸ਼ ਆ। ਡਾਕਟਰ ਅੰਬੇਡਕਰ ਸਾਹਿਬ ਜੀ ਦਾ ਆਇਆ ਸੰਘਰਸ਼ ਜਿਹੜਾ ਆ, ਉਹਨੂੰ ਅਸੀਂ ਅੱਗੇ ਖੜ ਰਹੇ ਆ। ਇਸ ਤੇ ਕੋਈ ਗੱਲ ਨਹੀਂ ਗੀ, ਇਹ ਪਾਰਟੀਆਂ ਦੇ ਵਿੱਚ ਕਈ
ਪ੍ਰਧਾਨ ਜੀ, ਆਪਣੇ 85% ਆ ਸਾਡੀ ਤੇ 15% ਲਈ ਚੀਜ਼ ਤਾਂ ਹਕੂਮਤ ਕਰ ਰਹੀ ਹੈ, ਉਹ ਇਹ ਕਰ।
ਸਭ ਤੋਂ ਪਹਿਲਾਂ ਜਦੋਂ ਅਸੀਂ ਸਾਹਿਬ ਸ਼੍ਰੀ ਰਾਮ ਜੀ ਨੇ ਹਾਥੀ ਚੁਣਿਆ, ਹਾਥੀ ਦਾ ਮਤਲਬ ਇਹੀ ਵੀ ਉਹ ਤਾਕਤ ਬੜੀ ਆ। ਅਸੀਂ 85% ਲੋਕ ਆ, ਜਿੱਦਾਂ ਕਿ ਰਥਵਾਨ 15% ਉੱਤੇ ਹਾਥੀ ਤੇ ਬੈਠਾ ਹੁੰਦਾ ਹੈ। ਜਿੱਦਣ ਸਾਡੇ ਲੋਕਾਂ ਨੂੰ, 85% ਲੋਕਾਂ ਨੂੰ, BC, SC ਸਾਰੇ।
ਮੇਰਾ ਜੀ ਨਾਮ, ਤੁਹਾਡੇ ਚੈਨਲ ਦਾ ਦਿਲੋਂ ਧੰਨਵਾਦ ਹਾਂ। ਮੈਂ ਹਲਕੇ ਅਜਨਾਲੇ ਤੋਂ ਸਿੰਘ, ਹਲਕੇ ਅਜਨਾਲੇ ਦਾ ਵਿਧਾਨ ਸਭਾ ਦੇ ਪ੍ਰਧਾਨ। ਮੈਂ ਅੱਜ ਹਲਕਾ ਰਾਜਾ ਸਾਂਸੀ ਦੇ ਵਿੱਚ ਆਪਣੀ ਟੀਮ ਨੂੰ ਲੈ ਕੇ ਪਹੁੰਚਿਆ ਹਾਂ। ਅੱਜ ਸਾਡੇ ਰਾਜਿਕ ਨੀਤਿਕ ਮਹਾਂਪੁਰਖ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦਾ ਜਨਮ ਦਿਨ ਮਨਾ ਰਹੇ ਹਾਂ। ਸਾਡੀਆਂ ਜਿਹੜੀ ਜ਼ਿਲ੍ਹਾ ਦਿਹਾਤੀ ਦੀ ਸਾਰੀ ਟੀਮ ਆ, ਉਹ ਬਹੁਤ ਹੀ ਵੱਡੇ ਪੱਧਰ ਤੇ ਇੱਥੇ ਪਹੁੰਚੀ ਆ ਤੇ ਅੱਜ ਅਸੀਂ ਆਪਣੇ ਭਰਾ ਦਾ ਜਨਮ ਦਿਨ ਮਨਾਉਣ ਲਈ ਇੱਥੇ ਆ।
ਅਜਨਾਲਾ ਸਾਹਿਬ, ਇੱਕ ਦੁਨੀਆ ਸਭ ਤੋਂ ਚੰਗੇ ਸਮੇਂ ਦੀ ਪੇਸ਼ ਹੁੰਦੀ। ਤੁਹਾਨੂੰ ਕੀ ਚੇਤਾ ਕਿ ਸਰਕਾਰਾਂ ਵੱਲੋਂ ਪਹਿਲੀ ਹੈਗੀ ਵਜ਼ੀਫਾ ਜਾਂ ਕੋਈ ਗੱਲ ਤੇ ਕੀਮਤ ਕਰਦੇ ਆ, ਜਿੱਥੇ ਸਾਡੀ ਜਨਰੇਸ਼ਨ ਬੱਚੇ ਉਸ ਤੇ ਉਹਦੇ ਲੈ ਕੇ ਕੀ ਨਹੀਂ, ਇਹ ਬੰਦ ਹੋ ਗਿਆ ਔਰ ਬੱਚੇ ਦਾ ਭਵਿੱਖ ਐਜੂਕੇਸ਼ਨ ਫ੍ਰੀ ਹੋਣੀ ਚਾਹੀਦੀ।
ਬਿਲਕੁਲ ਜੀ, ਚਾਹੁੰਦਾ ਹਾਂ ਕਿ ਬਦਸੀਆਂ ਨਹੀਂ ਚਾਹੁੰਦੀਆਂ ਕਿ ਜਿਹੜੇ ਸਾਡੇ ਗਰੀਬ ਸਮਾਜ ਲੋਕ ਆ, ਉਹ ਦੇਖ ਕੇ ਆਪਣੇ ਹੱਕ ਹਕੂਕ ਦੀ ਗੱਲ ਕਰਨ। ਇਹ ਜਿਹੜਾ ਐਜੂਕੇਸ਼ਨ ਵੱਲ ਕਿਸੇ ਵੀ ਜਿਹੜੀ ਮਨੂ ਫੌਜ ਦੀ ਪਾਰਟੀ ਉਹਦਾ ਧਿਆਨ ਨਹੀਂ ਹੈ। ਤੇ ਮੈਂ ਤੁਹਾਡੇ ਚੈਨਲ ਦੇ ਰਾਹੀਂ ਇਹ ਕਹਿਣਾ ਚਾਹੁੰਦਾ ਹਾਂ, ਸਾਡੇ ਗਰੀਬ ਸਮਾਜ ਦੇ ਲੋਕਾਂ ਨੂੰ, SC, ST ਜਿਹੜੇ ਲੋਕ ਆ, ਉਹ ਬਹੁਜਨ ਸਮਾਜ ਨੂੰ ਇੱਕ ਮੌਕਾ ਦੇਣ ਤਾਂ ਕਿ ਹੀ ਆਪਣੇ ਗਰੀਬ ਸਮਾਜ ਦੇ ਲੋਕਾਂ ਨੂੰ ਪੜ੍ਹਨ ਲਿਖਣ ਦਾ ਹੈ, ਉਹ ਆਪਾਂ ਉਹਨਾਂ ਦੇ ਜਿਹੜਾ ਹੈ ਬੰਦੋਬਸਤ ਕਰ ਸਕੀਏ।